ਪਟਿਆਲਾ ਲੋਕ ਸਭਾ ਦੇ ਉਮੀਦਵਾਰ ਕਾਂਗਰਸ ਪਾਰਟੀ ਦੇ ਡਾਕਟਰ ਧਰਮਵੀਰ ਗਾਂਧੀ ਨੂੰ ਅੱਜ ਲੋਕ ਸਭਾ ਚੋਣਾਂ ਦੇ ਵਿੱਚ ਜਿੱਤ ਹਾਸਲ ਹੋਣ ਤੋਂ ਬਾਅਦ ਸਮਾਣਾ ਦੇ ਕੈਂਡੀਡੇਟ ਡਾਕਟਰ ਧਰਮਵੀਰ ਗਾਂਧੀ ਦੇ ਦਫ਼ਤਰ ਦੇ ਵਿੱਚ ਕਾਂਗਰਸੀ ਵਰਕਰਾਂ ਨੇ ਇਕੱਠੇ ਹੋ ਕੇ ਇੱਕ ਦੂਸਰੇ ਦਾ ਲੱਡੂਆਂ ਦੇ ਨਾਲ ਮੂੰਹ ਮਿੱਠਾ ਕਰਵਾਇਆ ਅਤੇ ਢੋਲ ਵਜਾ ਕੇ, ਨੱਚ ਗਾ ਕੇ ਜਸ਼ਨ ਕੀਤਾ। ਕਿਹਾ ਕਿ ਜਿਹੜੇ ਰਾਜਨੀਤੀ ਕਰਦੇ ਸੀ, ਉਹਨਾਂ ਦੀ ਅੱਜ ਰਾਜਨੀਤੀ ਖਤਮ ਹੋ ਗਈ ਆ ਤੇ ਦੂਜੀ ਗੱਲ ਇਹ ਵੀ ਕਹੀ ਕਿ ਜਿਹੜੇ ਧਰਮ ਦੇ ਨਾਮ ਤੇ ਸਿਆਸਤ ਕਰਦੇ ਸਨ, ਅੱਜ ਉਹਨਾਂ ਨੂੰ ਬਹੁਤ ਵੱਡਾ ਝਟਕਾ ਲੱਗਾ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news. ਮੰਗਲ ਜੀ, ਕੀ ਕਹਿਣਾ ਚਾਹੋਗੇ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਅੱਜ ਜਿੱਤ ਪ੍ਰਾਪਤ ਕਰੀ ਹੈ?
ਦੇਖੋ ਜੀ, ਜਿਹੜੀ ਇਹ ਜਿੱਤ ਹੈ, ਇਹ ਸਾਡੀ ਕਾਂਗਰਸ ਪਾਰਟੀ ਦੇ ਸਾਰੇ ਵਰਕਰਾਂ ਦੀ ਜਿੱਤ ਹੈ ਇਹ, ਕਿਉਂਕਿ 2022 ਦੇ ਵਿੱਚ ਲੋਕਾਂ ਨੇ ਸਾਰੀ ਪਾਰਟੀਆਂ ਤੋਂ ਅੱਕ ਕੇ ਬਦਲਾਅ ਨੂੰ ਇੱਕ ਮੈਂਡੇਟ ਦਿੱਤਾ ਸੀ ਬਹੁਤ ਭਾਰੀ, ਕਿਉਂਕਿ ਆਮ ਆਦਮੀ ਪਾਰਟੀ ਨੇ ਝੂਠ ਤੇ ਸਾਰੀ ਝੂਠ ਦੀ ਰਾਜਨੀਤੀ ਕੀਤੀ ਔਰ ਉਸ ਝੂਠ ਦਾ ਪਰਦਾ 2 ਸਾਲਾਂ ਦੇ ਵਿੱਚ ਲੋਕਾਂ ਤੋਂ ਉੱਠ ਚੁੱਕਿਆ। ਲੋਕਾਂ ਨੂੰ ਪਤਾ ਲੱਗ ਗਿਆ ਸੱਚਾਈ ਕੀ ਹੈ, ਵੀ ਇਹ ਸਿਰਫ ਝੂਠ ਬੋਲ ਸਕਦੇ ਨੇ, ਹੋਰ ਕੁਝ ਨਹੀਂ ਕਰ ਸਕਦੇ। ਔਰ ਲੋਕਾਂ ਨੇ ਹੁਣ ਜਿੰਨੇ ਵੀ ਸਾਡੇ ਪੰਜਾਬ ਵਾਸੀ ਨੇ, ਉਹਨਾਂ ਨੇ ਸੱਤ ਸੀਟਾਂ ਦੇ ਉੱਤੇ ਭਾਰੀ ਬਹੁਮਤ ਦੇ ਨਾਲ ਕਾਂਗਰਸ ਪਾਰਟੀ ਦੇ ਕੈਂਡੀਡੇਟਾਂ ਨੂੰ ਜਿਤਾ ਕੇ ਵਿਸ਼ਵਾਸ ਜਤਾਇਆ ਕਿ ਜਿਹੜੇ ਸਾਡੀ ਵਿਕਾਸ ਦੀ ਗੱਲ ਹੈ ਜਾਂ ਸਾਡੇ ਮੁੱਦਿਆਂ ਦੀ ਗੱਲ ਹੈ, ਉਹ ਸਿਰਫ ਕਾਂਗਰਸ ਪਾਰਟੀ ਹੀ ਕਰ ਸਕਦੀ ਹੈ। ਇਸ ਚੀਜ਼ ਦਾ ਬਹੁਤ ਵੱਡੀ ਜਿੱਤ ਹੈ ਕਾਂਗਰਸ ਪਾਰਟੀ ਦੀ, ਇਹ ਵਰਕਰਾਂ ਦੀ ਜਿੱਤ ਹੈ।
ਪਟਿਆਲਾ ਸੀਟ ਤੋਂ ਕਾਂਗਰਸ ਹੀ ਜਿਹੜਾ ਹਮੇਸ਼ਾ ਹੀ ਕਬਜ਼ਾ ਰਿਹਾ, ਪਰ ਇਸ ਵਾਰ ਮਹਾਰਾਣੀ ਪ੍ਰਨੀਤ ਕੌਰ ਚੋਣ ਮੈਦਾਨ ਦੇ ਵਿੱਚ ਬੀਜੇਪੀ ਵੱਲੋਂ ਉਤਰੇ ਸੀ, ਉਹਨਾਂ ਨੂੰ ਵੀ ਟਕਰਾਰੀ ਹਾਰ ਮਿਲੀ ਹੈ, ਕੀ ਕਹੋਗੇ?
ਦੇਖੋ, ਜਿਵੇਂ ਕਿ ਤੁਸੀਂ ਕਹਿ ਰਹੇ ਹੋ ਵੀ ਕਾਂਗਰਸ ਪਾਰਟੀ ਦਾ ਹੀ ਇੱਥੇ ਕਬਜ਼ਾ ਰਿਹਾ ਹੈ। ਮਹਾਰਾਣੀ ਸਾਹਿਬਾ ਸਾਡੇ ਸਤਿਕਾਰਯੋਗ ਨੇ, ਉਹਨਾਂ ਨੇ ਪਹਿਲਾਂ ਕਾਂਗਰਸ ਪਾਰਟੀ ਤੋਂ ਹੀ ਜਿੱਤਦੇ ਆਏ ਨੇ। ਉਹਨਾਂ ਨੇ ਇਸ ਵਾਰ ਆਪਣਾ ਪਾਲਾ ਬਦਲ ਲਿਆ ਤੇ ਲੋਕਾਂ ਨੇ ਹੁਣ ਜਿਹੜੇ ਲੋਕ ਦਲ ਬਦਲੂ ਨੇ, ਉਹਨਾਂ ਨੂੰ ਨਕਾਰਤਾ। ਔਰ ਤੀਜੇ ਨੰਬਰ ਤੇ ਆਏ ਨੇ ਡਾਕਟਰ ਬਲਵੀਰ ਸਿੰਘ ਜੀ, ਆਮ ਆਦਮੀ ਪਾਰਟੀ ਤੋਂ ਨੇ, ਉਹਨਾਂ ਤੋਂ 15,000 ਵੋਟ ਨਾਲ ਡਾਕਟਰ ਗਾਂਧੀ ਜੀ ਜਿੱਤੇ ਨੇ। ਇਹ ਬਹੁਤ ਬੜਾ ਮੈਂਡੇਟ ਹੈ। ਇੱਕ ਇਹਦੇ ਨਾਲ ਇੱਕ ਚੀਜ਼ ਹੋਰ ਸਾਬਤ ਹੁੰਦੀ ਹੈ ਮਹਾਰਾਣੀ ਸਾਹਿਬ ਦੇ ਤੀਜੇ ਨੰਬਰ ਤੇ ਆਉਣ ਨਾਲ, ਭਾਜਪਾ ਦੇ ਤੀਜੇ ਨੰਬਰ ਤੇ ਆਉਣ ਨਾਲ, ਕਿ ਜਿਹੜੇ ਲੋਕ ਨੇ ਉਹ ਹੁਣ ਧਰਮ ਦੀ ਰਾਜਨੀਤੀ ਨਹੀਂ, ਵਿਕਾਸ ਤੇ ਮੁੱਦਿਆਂ ਦੀ ਰਾਜਨੀਤੀ ਕਰਨਾ ਪਸੰਦ ਕਰਦੇ ਨੇ। ਵੀ ਵਿਕਾਸ ਦੀ ਗੱਲ ਕੌਣ ਕਰਦਾ, ਮੁੱਦਿਆਂ ਦੀ ਗੱਲ ਕੌਣ ਕਰਦਾ। ਭਾਜਪਾ ਸਿਰਫ ਤੇ ਸਿਰਫ ਧਰਮ ਦੇ ਨਾਂ ਤੇ ਲੋਕਾਂ ਨੂੰ ਵੰਡਦੀ ਸੀ, ਉਹ ਲੋਕਾਂ ਨੇ ਨਕਾਰਤਾ।